ਸਤਿ ਸ੍ਰੀ ਅਕਾਲ ਜੀ, YouTube channel study Punjab 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ETT 5994 ਤੇ ETT ਜਿਹੜੀ 2364 ਦੀ ਭਰਤੀ ਆ, ਆਪਾਂ ਨੂੰ ਉਹਨਾਂ ਦੇ ਵਿੱਚੋਂ ਦੋਵਾਂ ਦੇ ਵਿੱਚੋਂ ਕਿਸ ਭਰਤੀ ਦੇ ਵਿੱਚ ਆਪਾਂ ਨੂੰ ਜੁਆਇਨ ਕਰਨਾ ਚਾਹੀਦਾ। ਦੇਖੋ ਜੀ, ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਹਰ ਇੱਕ ਡਿਟੇਲ ਬਾਰੇ ਦੱਸਾਂਗਾ ਵੀ ਕਿੱਥੇ ਬੈਨੀਫਿਟ ਆ ਤੇ ਕਿੱਥੇ ਆਪਾਂ ਨੂੰ ਨੁਕਸਾਨ ਹੋ ਰਿਹਾ ਹੈਗਾ। ਬਾਕੀ ਜਿਵੇਂ ਤੁਹਾਨੂੰ ਠੀਕ ਲੱਗੂ, ਤੁਸੀਂ ਉਸ ਤਰ੍ਹਾਂ ਕਰ ਸਕਦੇ ਹੋ। ਮੇਰਾ ਕੰਮ ਆ ਮੈਂ ਤੁਹਾਨੂੰ ਪੂਰੀ ਡਿਟੇਲ ਦੱਸਣੀ ਹੈ। ਹਾਂਜੀ, ਵੀਡੀਓ ਸ਼ੁਰੂ ਕਰ ਦਿਆਂਗੇ। ਦੇਖੋ, ਆਪਾਂ ਗੱਲ ਕਰ ਰਹੇ ਹਾਂਗੇ 5994 ਤੇ 2364 ਬਾਰੇ। ਜੇ ਆਪਾਂ ਗੱਲ ਕਰੀਏ 2364 ਬਾਰੇ, ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਇਹਦੀ ਨੋਟੀਫਿਕੇਸ਼ਨ ਕਦੋਂ ਆਈ ਸੀ ਤੇ ਇਹਦੀ ਨੋਟੀਫਿਕੇਸ਼ਨ ਦੇ ਉੱਤੇ ਹੀ ਡਿਪੈਂਡ ਕਰਦਾ ਆਪਣਾ ਬੈਨੀਫਿਟ। ਸਟਾਰਟਿੰਗ ਦੇ ਵਿੱਚ ਦੇਖੋ, ਜਿਹੜੀ ETT 2364 ਦੀ ਆਪਣੇ ਕੋਲ ਜਿਹੜੀ ਅਫੀਸ਼ੀਅਲ ਨੋਟੀਫਿਕੇਸ਼ਨ ਆਈ ਸੀ, ਉਹ ਆਈ ਸੀ 6 ਮਾਰਚ 2020 ਨੂੰ, ਜਿਹਦੇ ਵਿੱਚ ਸਟਾਰਟਿੰਗ ਦੇ ਵਿੱਚ ਜਿਹੜੀਆਂ ਪੋਸਟ ਸੀਗੀਆਂ, ਵੈਕੈਂਸੀ ਸੀ ਇਹਦੇ ਵਿੱਚ 1000 ਅਲੱਗ ਸੀ ਤੇ 664 ਪੋਸਟਾਂ ਸੀਗੀਆਂ ਇਹਦੇ ਵਿੱਚ ਬੈਕਲੌਗ ਦੀਆਂ। ਉਸ ਤੋਂ ਬਾਅਦ ਇਹਨਾਂ ਨੇ ਕੀ ਕਰਿਆ, 700 ਪੋਸਟ ਹੋਰ ਐਡ ਕਰ ਦਿੱਤੀ ਸੀ, ਜਿਸ ਤੋਂ ਬਾਅਦ ਇਹ 2364 ਹੋ ਗਈ ਸੀ। ਸਟਾਰਟਿੰਗ ਦੇ ਵਿੱਚ ਇਹ 1664 ਪੋਸਟਾਂ ਸੀਗੀਆਂ, ਠੀਕ ਹੈ ਜੀ। ਹੁਣ ਜਿਹੜੀ ਮੈਂ ਇਹਦੇ ਵਿੱਚ ਨੋਟੀਫਿਕੇਸ਼ਨ ਦੀ ਗੱਲ ਕਰ ਰਿਹਾ ਵੀ 6 ਮਾਰਚ 2020 ਨੂੰ ਆਈ ਸੀ, ਵੀ ਇਹ ਕਿਉਂ ਲਿਖੀ ਹੈ? ਸਿਰਫ ਇਹਦੀ ਜਿਹੜੀ 6 ਮਾਰਚ 2020 ਨੂੰ ਜਿਹੜੀ ਨੋਟੀਫਿਕੇਸ਼ਨ ਹੈ, ਇਹਦੇ ਉੱਤੇ ਹੀ ਡਿਪੈਂਡ ਕਰਦਾ ਆਪਣਾ ਬੈਨੀਫਿਟ ਤੇ ਜਿਹੜਾ ਲਾਸ ਹੋ ਰਿਹਾ ਹੈਗਾ, ਠੀਕ ਹੈ ਜੀ। ਹੁਣ ਜਿਹੜਾ ਗੱਲ ਸੀਗੀ, ਜਦੋਂ ਆਪਾਂ ਜੁਆਇਨ ਕਰ ਗਏ, ਆਪਣਾ ਨੁਕਸਾਨ ਕਿੱਥੇ ਹੋਊਗਾ? ਪੇ ਸਕੇਲ ਦੇ ਵਿੱਚ ਹੋਊਗਾ। ਪੈਸਾ ਆਪਾਂ ਨੂੰ ਕਿੰਨਾ ਘੱਟ ਮਿਲਦਾ, ਵੱਧ ਮਿਲਦਾ। ਦੇਖੋ ਜੀ, ਜੇ ਆਪਾਂ ਇਹਤੇ ਪੇ ਸਕੇਲ ਦੀ ਗੱਲ ਕਰੀਏ, ਜਦੋਂ ਸਟਾਰਟਿੰਗ ਦੇ ਵਿੱਚ ਜਦੋਂ ਨੋਟੀਫਿਕੇਸ਼ਨ ਕਦੋਂ ਆਇਆ ਸੀਗਾ ਇਹਦਾ, ਦੇਖੋ 6 ਮਾਰਚ 2020 ਨੂੰ। ਤੁਸੀਂ ਅਫੀਸ਼ੀਅਲ ਨੋਟੀਫਿਕੇਸ਼ਨ ਵੀ ਚੈੱਕ ਕਰ ਲਿਓ, ਉਹਦੇ ਵਿੱਚ ਵੀ ਮੈਂਸ਼ਨ ਕਰਿਆ ਹੋਇਆ ਸੀਗਾ ਜਿਹੜਾ ਪੇ ਸਕੇਲ ਆ ਉਹ ਸਟਾਰਟਿੰਗ ਦੇ ਵਿੱਚ ਕੀ ਸੀਗਾ? 10,300। ਕਿੰਨਾ ਸੀਗਾ ਜੀ? 10,300 ਰੁਪਏ ਪ੍ਰਤੀ ਮਹੀਨੇ ਕੀ ਆ ਅਦਾ ਕੀਤੀ ਜਾਵੇਗੀ। ਆ ਮੈਂਸ਼ਨ ਆ, ਮੈਂ ਅਫੀਸ਼ੀਅਲ ਜਿਹੜੀ ਨੋਟੀਫਿਕੇਸ਼ਨ ਆ ਉਹਦੇ ਵਿੱਚੋਂ ਹੀ ਇਹ ਫੋਟੋ ਕਲਿੱਕ ਕਰੀ ਹੋਈ ਆ। ਉਸ ਤੋਂ ਬਾਅਦ ਕੀ ਆ, ਇਹ ਜਿਹੜਾ ਪੰਜਾਬ ਪੇ ਸਕੇਲ ਆ, ਵੱਡੀ ਗੱਲ ਚੱਲ ਰਹੀ ਹੈ ਨਾ, ਰੌਲਾ ਚੱਲਦਾ, 17/7/2020 ਨੂੰ ਨੋਟੀਫਿਕੇਸ਼ਨ ਜਾਰੀ ਹੋਇਆ ਸੀ, ਜਿਸ ਦੇ ਅਕੋਰਡਿੰਗ ਇੱਕ ਨਵਾਂ ਸੈਂਟਰ ਦਾ ਪੇ ਸਕੇਲ ਸ਼ੁਰੂ ਕਰਤਾ, ਠੀਕ ਹੈ ਜੀ। ਪਰ ਜਿਹੜੀ ਇਹ ਸੀਗੀ ETT 2364 ਦੀ ਜਿਹੜੀ ਨੋਟੀਫਿਕੇਸ਼ਨ ਸੀਗੀ, ਸਟਾਰਟਿੰਗ ਦੇ ਵਿੱਚ ਤੁਹਾਨੂੰ ਦੱਸਿਆ ਮੈਂ ਕੀ ਸੀਗਾ, 10,300 ਦਾ ਇਹਦੇ ਵਿੱਚ ਪੇ ਸਕੇਲ ਸੀ। ਪਰ ਥੋੜੇ ਟਾਈਮ ਬਾਅਦੋਂ ਉਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਇਹਦੇ ਉੱਤੇ ਪੇ ਸਕੇਲ ਲੱਗੂਗਾ ਸੱਤਵਾਂ ਪੇ ਸਕੇਲ ਸੈਂਟਰ ਦਾ, ਜਿਹਦੇ ਵਿੱਚ ਤੁਹਾਨੂੰ 29,900 ਰੁਪਈਆ ਪ੍ਰਤੀ ਮਹੀਨਾ ਮਿਲੇਗੀ। ਹੁਣ ਤੁਸੀਂ ਸਾਰੇ ਜਾਣੇ ਸੋਚੋਗੇ ਵੀ ਸਾਨੂੰ 10,300 ਰੁਪਏ ਮਹੀਨੇ ਦਾ ਮਿਲ ਰਿਹਾ, ਉਹ ਫਾਇਦੇ 'ਚ ਆ, ਜਾਂ 29,200 ਰੁਪਈਆ ਮਿਲ ਰਿਹਾ ਮਹੀਨੇ ਦਾ, ਉਹ ਫਾਇਦਾ? ਹਰ ਇੱਕ ਦੇ ਦਿਮਾਗ 'ਚ ਜਾਂਦਾ ਹੋਊਗਾ ਕਿ 29,200 ਰੁਪਈਆ ਸਾਨੂੰ ਬੈਨੀਫਿਟ 'ਚ ਰਹੂ। ਪਰ ਇਹ ਆਪਾਂ ਨੂੰ ਪਹਿਲੇ 3 ਸਾਲ ਤੱਕ ਪ੍ਰੋਬੇਸ਼ਨ ਪੀਰੀਅਡ ਦੇ ਦੌਰਾਨ ਹੀ ਆਪਾਂ ਨੂੰ ਐਂ ਲੱਗਦਾ ਵੀ ਬਹੁਤ ਜ਼ਿਆਦਾ ਪੈਸਾ।
ਪਰ ਜਦੋਂ ਆਪਾਂ ਪੇ ਸਕੇਲ, ਸੌਰੀ, ਜਦੋਂ ਆਪਾਂ ਨੇ ਆਪਣਾ ਕੀ ਆ ਪ੍ਰੋਬੇਸ਼ਨ ਪੀਰੀਅਡ ਕੀ ਆ ਕਲੀਅਰ ਕਰਤਾ, ਆਪਾਂ ਪ੍ਰੋਬੇਸ਼ਨ ਪੀਰੀਅਡ ਨੂੰ ਪਾਰ ਕਰ ਗਏ ਪਹਿਲੇ 3 ਸਾਲ ਤੋਂ ਬਾਅਦ, ਤਾਂ ਆਪਾਂ ਨੂੰ ਉੱਥੇ ਜਾ ਕੇ ਪਤਾ ਲੱਗੂਗਾ ਕਿ ਆਪਾਂ ਨੂੰ ਹਰ ਮਹੀਨੇ ਦੇ ਵਿੱਚ ਨਵੇਂ ਤੇ ਪੁਰਾਣੇ ਪੇ ਸਕੇਲ ਦੇ ਵਿੱਚ ਕੀ ਫਰਕ ਆ। ਜੇ ਤਾਂ ਆਪਾਂ ਨੂੰ 3 ਸਾਲ ਤੋਂ ਬਾਅਦ ਦੀ ਗੱਲ ਕਰੀਏ, 10,300 ਦੇ ਹਿਸਾਬ ਨਾਲ ਗੱਲ ਕਰੀਏ, ਤਾਂ ਆਪਾਂ ਨੂੰ ਇਹਦੇ ਉੱਤੇ ਜਿਹੜਾ ਆਪਾਂ ਨੂੰ ਸੈਲਰੀ ਮਿਲਣੀ ਹੈ 3 ਸਾਲ ਤੋਂ ਬਾਅਦ, ਜਿਹੜੇ ਨੂੰ 10,300 ਰੁਪਈਆ ਮਿਲਦੀ ਸੀ ਪਹਿਲਾਂ, ਉਹਨੂੰ 3 ਸਾਲ ਬਾਅਦ ਤਨਖਾਹ ਮਿਲਦੀ ਆ ਘੱਟੋ ਘੱਟ 60,000 ਰੁਪਈਆ ਘੱਟੋ ਘੱਟ। ਠੀਕ ਹੈ ਜੀ। ਇਹਦੇ ਉੱਤੇ ਕੀ ਹੈ, 10,300 ਦੇ ਵਿੱਚ ਪਲੱਸ Punjab ਦਾ ਜਿਹੜਾ ਡੀਏ ਆ ਉਹ ਲੱਗੂਗਾ। ਠੀਕ ਹੈ ਜੀ। 10,000 ਤੋਂ ਆਪਣੀ ਸਿੱਧੀ 60,000 ਦੇ ਲਵੇ ਵਗ ਜੂਗੀ ਆਪਣੀ ਸੈਲਰੀ ਹੈ ਜਿਹੜੀ। ਪਰ ਜੇ ਆਪਾਂ ਗੱਲ ਕਰੀਏ, ਜਿਵੇਂ ਹੁਣ ਇਹਨਾਂ ਨੇ ਨਵਾਂ ਲਾਤਾ, ਫਿਲਹਾਲ ਤਾਂ ਨਵਾਂ ਲੱਗਿਆ ਹੋਇਆ ਹੈਗਾ 29,200, ਜਿਵੇਂ ਹੁਣ ਭਰਤੀ ਆਈ ਸੀ 3704, 2392, 4161, 6635, ਇਹਨਾਂ ਤੇ ਨਵਾਂ ਪੇ ਸਕੇਲ ਲਾਤਾ। ਤੁਸੀਂ ਉਹਨਾਂ ਨਾਲ ਵੀ ਤੁਹਾਡੇ ਜੇ ਕੋਈ ਫਰੈਂਡ ਸਰਕਲ ਦੇ ਵਿੱਚ ਗੱਲ ਕਰਕੇ ਦੇਖ ਲਓ, ਉਹ ਰੋਂਦੇ ਨੇ, ਉਹਨਾਂ ਨੂੰ ਘੱਟੋ ਘੱਟ ਹਰ ਮਹੀਨੇ 15,000 ਦਾ ਫਰਕ ਪੈ ਰਿਹਾ, ਜਿਹੜੇ ਪ੍ਰੋਬੇਸ਼ਨ ਪੀਰੀਅਡ ਕਲੀਅਰ ਕਰ ਚੁੱਕੇ ਨੇ। ਹੁਣ 29,900 ਆ ਜਿਹੜਾ, 29,200 ਰੁਪਏ ਦੇ ਉੱਤੇ ਆ ਜਿਹੜਾ, ਤੁਹਾਨੂੰ ਪ੍ਰੋਬੇਸ਼ਨ ਤੋਂ ਬਾਅਦ ਤੁਹਾਨੂੰ ਇਹਦੇ ਉੱਤੇ ਲਾ ਲਓ 40% ਲਾ ਲਓ, ਹੁਣ 50 ਹੋ ਗਿਆ ਉਹ ਟੋਟਲ ਵਿੱਚ ਆ, 8% HR ਹੋ ਗਿਆ ਤੇ ਬਾਕੀ ਦੂਜਾ ਹੋ ਗਿਆ ਡੀਏ ਵਗੈਰਾ ਹੋ ਗਿਆ। ਤਾਂ ਜਿਹੜੀ 29 ਵਾਲੀ ਆ, 29,200 ਆ, ਇਹਦੀ ਵੱਧ ਤੋਂ ਵੱਧ ਆਪਣੀ ਪ੍ਰੋਬੇਸ਼ਨ ਤੋਂ ਬਾਅਦ ਤਨਖਾਹ ਪਤਾ ਕਿੰਨੀ ਬਣੂ, ਸੈਲਰੀ ਕਿੰਨੀ ਬਣ ਸਕਦੀ ਤੁਹਾਡੇ ਹਿਸਾਬ ਨਾਲ? ਹੁਣ 10,000 ਤੋਂ ਤਾਂ ਤੁਹਾਡੀ 60 ਤੇ ਜਾ ਰਹੀ ਹੈ ਗੱਡੀ, ਪਰ 29,200 ਦੇ ਹਿਸਾਬ ਨਾਲ ਤੁਹਾਨੂੰ ਸਿਰਫ ਤੇ ਸਿਰਫ ਆਹੀ 50,000 ਰੁਪਏ ਮਿਲੂਗਾ। 10,000 ਦਾ ਫਰਕ ਪੈ ਰਿਹਾ ਸਿੱਧਾ। ਜੇ ਆਪਾਂ ਗੱਲ ਕਰੀਏ ਮਾਸਟਰ ਕੈਡਰ ਦੀ, ਉਹਨਾਂ ਨੂੰ 15,000 ਦਾ ਫਰਕ ਪੈ ਰਿਹਾ। ਤਾਂ ਕਰਕੇ ਜਿਹੜੀ ਪੁਰਾਣਾ ਪੇ ਸਕੇਲ ਆਪਾਂ ਨੂੰ ਬਹੁਤ ਜ਼ਰੂਰੀ ਆ। ਹੁਣ ਆਪਾਂ ਗੱਲ ਕਰੀਏ ਵੀ ਸਰ ਵੀ ਇਹਦੇ ਉੱਤੇ ਤਾਂ ਵੀ ਜਿਹੜਾ ਹੁਣ ਲਾਏ ਦਿੱਤਾ ਸੈਂਟਰ ਨੇ ਲਾਤਾ, ਵੀ ਆਪਾਂ ਨੂੰ ਤਾਂ ਨਵੇਂ ਮਿਲੂਗਾ। ਇਹਦੇ ਵਿੱਚ ਇੱਕ ਆਪਾਂ ਨੂੰ ਬੈਨੀਫਿਟ ਹੋਊਗਾ, ਜਿਹੜਾ ਨਵੇਂ ਪੇ ਸਕੇਲ ਵਾਲਾ ਨੋਟੀਫਿਕੇਸ਼ਨ ਜਾਰੀ ਕਰਿਆ ਤੀ 17/7/2020, ਉਦੋਂ ਪਹਿਲਾਂ ਵਾਲੀਆਂ ਜਿਹੜੀਆਂ ਭਰਤੀਆਂ ਨੇ ਨਾ, ਉਹਨਾਂ ਨੇ ਕੇਸ ਲਾਇਆ ਹੋਇਆ, ਜਿਵੇਂ 3704 ਸੀ, 3704 ਆਪਣਾ ਕੇਸ ਜਿੱਤ ਚੁੱਕੀ ਆ ਪਹਿਲੇ ਤੇ ਦੂਜੇ ਬੈਂਚ ਤੋਂ ਵੀ ਜਿੱਤ ਚੁੱਕੀ ਆ, ਮਤਲਬ ਉਹਨਾਂ ਦੇ ਚਾਂਸ ਬਹੁਤ ਨੇ। ਜੇ ਆਪਾਂ 2364 ਦੇ ਵਿੱਚ ਜੁਆਇਨ ਕਰਾਂਗੇ ਤਾਂ ਆਪਾਂ ਕੇਸ ਲਾ ਸਕਦੇ ਹਾਂ ਵੀ ਸਾਡੀ ਨੋਟੀਫਿਕੇਸ਼ਨ ਉਦੋਂ ਪਹਿਲਾਂ ਦੀ ਆ, ਤਾਂ ਤੁਹਾਨੂੰ 60 ਮਿਲੂਗਾ, 50 ਦੀ ਜਗ੍ਹਾ 60 ਮਿਲੂ, 10,000 ਰੁਪਏ ਦਾ ਤੁਹਾਨੂੰ ਹਰ ਮਹੀਨੇ ਬੈਨੀਫਿਟ ਮਿਲੂਗਾ। ਠੀਕ ਹੈ ਜੀ। ਅੱਗੇ ਚੱਲਦੇ ਹਾਂ। ਹੁਣ ਜਿਹੜੀ 5994 ਆ, 5994 ਦੀ ਡੇਟ ਕੀ ਹੈਗੀ ਜਿਹੜੀ ਨੋਟੀਫਿਕੇਸ਼ਨ ਦੀ? 12 ਅਕਤੂਬਰ 2022 ਆ। ਕਿੰਨੀ ਹੈਗੀ? 12 ਅਕਤੂਬਰ 2022। 5994 ਪੋਸਟਾਂ ਦੀ। ਦੇਖੋ, ਇਹਦਾ ਕੋਈ ਹੀਲਾ ਨਹੀਂ ਹੈਗਾ, ਹੋ ਸਕਦਾ ਗਾਹਾਂ ਵਾਲੀਆਂ ਸਰਕਾਰਾਂ ਕੁਛ ਕਰ ਦੇਣ। 5994 ਦੇ ਉੱਤੇ ਨਵਾਂ ਪੇ ਸਕੇਲ ਲੱਗੂਗਾ, 29,200 ਹੀ ਲੱਗੂਗਾ।
ਠੀਕ ਹੈ ਜੀ। ਉਹੀ ਹੈਗਾ, ਇਹਦੇ ਵਿੱਚ ਵੀ ਮੈਂਸ਼ਨ ਕਰਿਆ ਹੋਇਆ ਹੈਗਾ Punjab ਸਰਕਾਰ ਜਿਹੜੀ, ਇਹਦੇ ਵਿੱਚ ਨੋਟੀਫਿਕੇਸ਼ਨ ਨੰਬਰ ਜਿਹੜਾ ਆ ਹੈਗਾ, ਇਹਦੇ ਅਕੋਰਡਿੰਗ 29,200 ਰੁਪਏ ਹੀ ਮਹੀਨਾ ਅਦਾ ਹੋਊਗਾ ਪਹਿਲੇ ਪ੍ਰੋਬੇਸ਼ਨ ਦੇ ਵਿੱਚ। ਉਸ ਤੋਂ ਬਾਅਦ ਤੁਹਾਨੂੰ 50 ਮਿਲ ਜੂ, 45 ਮਿਲ ਜੂ, ਪਰ ਜੇ ਆਪਾਂ ਪੁਰਾਣੇ ਪੇ ਸਕੇਲ 'ਚ ਚੱਲੀਏ ਤਾਂ ਤੁਹਾਨੂੰ 10,000 ਰੁਪਈਆ ਹੋਰ ਵੱਧ ਮਿਲੂਗਾ। ਉਹੀ ਆ, ਹੁਣ ਉਹੀ ਸਟੂਡੈਂਟ, ਉਹੀ ਜਿਹੜੇ ਹੁਣ ਤਾਂ ਆਪਾਂ ਮਾਸਟਰ ਹੀ ਕਹਿ ਦਿੰਦੇ ਹਾਂ, ਜਿਹੜੇ ETT ਦੇ ਵਿੱਚ ਹੋਣਗੇ, 2364 ਤੇ 5994, 2364 ਵਾਲੇ ਸਾਰੇ ਕੈਂਡੀਡੇਟ 5994 ਦੇ ਵਿੱਚ ਵੀ ਹੀ ਨੇ, ਦੋਵਾਂ ਪਾਸੇ ਉਹਨਾਂ ਦਾ ਨਾਮ ਆ। ਤਾਂ ਮੇਰੇ ਵੱਲੋਂ ਇੱਕ ਸਭ ਨੂੰ ਇਹ ਸਲਾਹ ਗਈ ਕਿ ਜਿਹੜਾ 5994 ਤੇ 2364 ਦੋਵਾਂ ਦੇ ਵਿੱਚ ਆ, ਉਹ ਉਮੀਦਵਾਰ, ਉਹ ਕੈਂਡੀਡੇਟ ਆਪਣਾ 2364 ਦੇ ਵਿੱਚ ਜੁਆਇਨ ਕਰੇ। ਰੀਜਨ ਆਹੀ ਆ ਵੀ ਤੁਹਾਨੂੰ ਤਨਖਾਹ ਕੀ ਆ, 10,000 ਵਾਂਗੂ ਬੈਨੀਫਿਟ 'ਚ ਰਹੂਗੀ। ਠੀਕ ਆ ਜੀ। ਤੇ ਹੋਰ ਬੈਨੀਫਿਟ ਕੀ ਆ? ਜਿਹੜੇ 5994 ਵਿੱਚ ਪਿੱਛੇ ਨੇਗੇ, ਵੇਟਿੰਗ ਲਿਸਟ ਵਾਲੇ ਨੇ ਜਾਂ ਜਿਹਦੇ ਨੰਬਰ ਘੱਟ ਨੇ, ਉਹਨਾਂ ਨੂੰ ਵੀ ਇਹਦੇ ਵਿੱਚ ਬੈਨੀਫਿਟ ਮਿਲ ਜੂ, ਉਹ ਜੁਆਇਨ ਕਰ ਜਾਣਗੇ 5994। ਹੁਣ ਤੁਹਾਡੇ ਹੱਥ ਦੇ ਵਿੱਚ ਆ, ਤੁਸੀਂ ਵੱਧ ਤਨਖਾਹ ਲੈਣੀ ਆ ਜਾਂ ਘੱਟ ਲੈਣੀ ਆ। ਦੇਖੋ, ਇਹ ਨਹੀਂ ਹੈਗਾ ਵੀ ਤੁਹਾਨੂੰ ਜੁਆਇਨ ਕਰਨ ਸਾਰ ਹੀ ਵੱਧ ਤਨਖਾਹ ਮਿਲਣ ਲੱਗੂ। ਕੇਸ ਲੱਗੂਗਾ, ਜਿਵੇਂ 3704 ਆ, ਉਹ ਕੇਸ ਜਿੱਤ ਚੁੱਕੀ ਹੈਗੀ ਤੇ ਉਹਨਾਂ ਨੂੰ ਪੇ ਸਕੇਲ ਮਿਲਣ ਦੇ ਚਾਂਸ ਹੈਗੇ ਨੇ ਪੁਰਾਣੇ ਦੇ। ਠੀਕ ਹੈ ਜੀ। ਮੈਂ ਦੁਬਾਰਾ ਫੇਰ ਤੁਹਾਨੂੰ ਤੁਹਾਡੀ ਜਾਣਕਾਰੀ ਲਈ ਦੱਸਦਾ ਕਿ 2364 ਤੇ 5994 ਦੇ ਵਿੱਚੋਂ ਤੁਸੀਂ ਪਹਿਲ ਦਿਓ 2364 ਨੂੰ। ਤਨਖਾਹ ਉਹਦੇ ਵਿੱਚ ਸੈਲਰੀ ਆ ਕੀ ਵੱਧ ਮਿਲੂਗੀ ਜੇ ਆਪਾਂ ਕੇਸ ਜਿੱਤਦੇ ਹਾਂ। ਦੇਖੋ, ਹਰ ਇੱਕ ਸਰਕਾਰ ਦੇ ਵਿੱਚ ਕੋਈ ਵੀ ਮੁਲਾਜ਼ਮ ਆ, ਉਹ ਕੇਸ ਲਾ ਕੇ ਹੀ ਆਪਦੇ ਕੀ ਆ ਹੱਕ ਲੈਂਦਾ, ਅਦਰਵਾਈਜ਼ ਆਪਾਂ ਨੂੰ ਨਹੀਂ ਮਿਲਦਾ। ਦੂਜੀ ਗੱਲ, ਜਦੋਂ ਵੀ ਤੁਸੀਂ ਚਾਹੇ 5994 ਵਾਲੇ ਸਟੂਡੈਂਟ ਹੋਣ, ਸੌਰੀ, ਕੈਂਡੀਡੇਟ ਹੋਣ, ਤਾਂ ਉਹ ਉਸ ਤੋਂ ਬਾਅਦ ਪੁਰਾਣਾ ਜਿਹੜਾ Punjab ਪੇ ਸਕੇਲ ਫਰੰਟ ਆ, ਉਹਦੇ ਨਾਲ ਜੁੜਿਓ, ਤਾਂ ਤੁਹਾਨੂੰ ਉੱਧਰੋਂ ਕੀ ਆ, ਜਦੋਂ ਕੇਸ ਜਿੱਤਦੇ ਆ, ਆਪਾਂ ਨੂੰ ਹੋ ਸਕਦਾ 5994 ਨੂੰ ਵੀ ਮਿਲ ਜੇ, ਪਰ 2364 ਨੂੰ ਬਹੁਤ ਚਾਂਸ ਨੇ, ਮਿਲ ਸਕਦੇ ਨੇ, ਜਿਵੇਂ 3704 ਵਾਲੇ ਕੇਸ ਜਿੱਤ ਚੁੱਕੇ ਨੇ। ਠੀਕ ਹੈ ਜੀ, ਇੰਨੀ ਕੁ ਜਾਣਕਾਰੀ ਦੇਣੀ ਸੀ। ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਆਪਣੇ ਚੈਨਲ Study Punjab ਨੂੰ ਜਰੂਰ ਸਬਸਕ੍ਰਾਈਬ ਕਰੋ। Thank you ਜੀ।